ਪੰਜਾਬ ਯੂਨੀਵਰਸਿਟੀ ਦੇ Students ਵੀ ਇਸ ਮੋਰਚੇ ਦਾ ਪੂਰਾ ਸਮਰਥਨ ਕਰ ਰਹੇ ਨੇ। ਤੁਹਾਨੂੰ ਕੀ ਲੱਗਦਾ, ਬੀਇੰਗ ਅ ਲਾਅ ਸਟੂਡੈਂਟ, ਵੀ ਕਿਉਂ ਨਹੀਂ ਤੁਹਾਡੀਆਂ ਜਿਹੜੀਆਂ ਡਿਮਾਂਡਸ ਹੈਗੀਆਂ ਉਹ ਮੰਨੀਆਂ ਜਾ ਰਹੀਆਂ?
ਇੱਕ ਅਪਾਇੰਟਡ ਕਮੇਟੀ ਹੁੰਦੀ ਹੈ by the students, alumnis and all the staff, faculty of the university, ਜੋ ਕਿ ਸਟੂਡੈਂਟ ਦੀ ਆਵਾਜ਼ ਅੱਗੇ ਰੱਖਦੀ ਹੈ। ਉਹ 'ਚ ਇੰਨੀ ਪਾਵਰ ਹੈ ਕਿ ਉਹ ਵੀਸੀ ਦਾ ਜਾਂ ਕਿਸੇ ਵੀ ਕਾਉਂਸਲ ਦਾ ਕੋਈ ਵੀ ਆਰਡਰ ਜੇ ਉਹਨਾਂ ਨੂੰ ਠੀਕ ਨਾ ਲੱਗੇ, ਉਹ ਰੋਕ ਸਕਦੀ ਹੈ।
ਬੀਇੰਗ ਅ ਲਾਅ ਸਟੂਡੈਂਟ, ਜੇ ਬੇਸਿਕ ਰਾਈਟਸ ਸਾਨੂੰ ਨਹੀਂ ਮਿਲ ਸਕਦੇ ਤਾਂ I don't think so ਵੀ ਕੋਈ ਪੰਜਾਬ ਯੂਨੀਵਰਸਿਟੀ ਦਾ ਬਹੁਤ ਐਜੂਕੇਸ਼ਨਲ 'ਚ ਬਹੁਤ ਉਹ ਆਪਣਾ ਇੱਕ ਐਜ ਮਿਲ ਸਕਦਾ ਹੈ।
ਇਹ ਸਿੱਧੀ ਸਿੱਧੀ ਇੱਕ right freedom of speech and freedom of students ਤੇ ਸਿੱਧੀ ਦੀ ਹੱਕ ਦੀ ਲੜਾਈ ਹੈ। ਅੱਜ ਸਾਨੂੰ ਇੱਥੇ ਪੰਜਾਬ ਦਿਖ ਰਿਹਾ, ਉਹ ਮੈਨੂੰ ਕਿਸਾਨ ਮੋਰਚੇ ਦੀ ਯਾਦ ਆ ਗਈ ਹੈ। ਮੈਨੂੰ ਅਜੇ ਵੀ ਯਾਦ ਹੈ, ਅਸੀਂ ਜਦ ਕੱਲ੍ਹ ਬਾਹਰ ਬੈਠੇ ਸੀਗੇ ਤਾਂ ਲੋਕ ਸਿਰਫ ਇਸ ਕਰਕੇ ਆ ਰਹੇ ਸੀਗੇ, ਲੋਕਾਂ ਨੂੰ ਹਾਲਾਂਕਿ ਮੁੱਦੇ ਘੱਟ ਪਤਾ ਸੀ, ਪਰ ਇਹ ਪਤਾ ਸੀ ਕਿ ਪੰਜਾਬ ਯੂਨੀਵਰਸਿਟੀ ਖਤਰੇ 'ਚ ਹੈ।
ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਚੱਲਦਾ ਪਿਆ ਹੈ ਤੇ ਲਗਾਤਾਰ ਵੱਖ-ਵੱਖ ਜਥੇਬੰਦੀਆਂ ਵੱਲੋਂ ਇਸ ਮੋਰਚੇ ਦਾ ਸਮਰਥਨ ਕੀਤਾ ਜਾ ਰਿਹਾ ਹੈ। ਇਸ ਮੋਰਚੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿੱਥੇ ਪੰਜਾਬ ਤੋਂ ਵਿਦਿਆਰਥੀ ਆਏ ਨੇ, ਯੂਥ ਆਇਆ ਹੈ, ਉੱਥੇ ਹੀ ਪੰਜਾਬ ਯੂਨੀਵਰਸਿਟੀ ਦੇ Students ਵੀ ਇਸ ਮੋਰਚੇ ਦਾ ਪੂਰਾ ਸਮਰਥਨ ਕਰ ਰਹੇ ਨੇ। ਇਸ ਤੋਂ ਪਹਿਲਾਂ ਤੁਸੀਂ ਦੇਖਿਆ ਸੀ ਕਿਸ ਤਰੀਕੇ ਦੇ ਨਾਲ ਹੋਸਟਲਾਂ ਦੇ ਵਿੱਚ ਜਾ ਕੇ ਵੱਖ-ਵੱਖ ਜਿਹੜੀਆਂ ਵਿਦਿਆਰਥੀ ਸੰਗਠਨ ਸੀ, ਉਹਨਾਂ ਵੱਲੋਂ ਕੰਪੇਨ ਕੀਤੀ ਜਾ ਰਹੀ ਸੀ, ਪ੍ਰਚਾਰ ਕੀਤਾ ਜਾ ਰਿਹਾ ਸੀ ਹੋਸਟਲਾਂ ਦੇ ਵਿੱਚ, ਤੇ ਉਸ ਤੋਂ ਬਾਅਦ ਜਿਹੜੀ ਯੂਨੀਵਰਸਿਟੀ ਦੇ ਵਿੱਚ ਹੁਣ ਜਿਹੜੇ ਸਟੂਡੈਂਟ ਪੜ੍ਹ ਰਹੇ ਨੇ, ਉਹ ਵੀ ਇਸ ਮੋਰਚੇ ਦੇ ਵਿੱਚ ਵੱਧ ਚੜ੍ਹ ਕੇ ਆਪਣੀ ਭੂਮਿਕਾ ਨਿਭਾ ਰਹੇ ਨੇ। ਸਾਡੇ ਨਾਲ ਇਸ ਵੇਲੇ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀ ਨੇ, ਲਾਅ ਦੇ Students ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਪਹਿਲਾਂ ਤਾਂ ਕੀ ਨਾਮ ਹੈ ਤੁਹਾਡਾ, ਕਿੱਥੋਂ ਆਏ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਤੁਹਾਡਾ ਸ਼ੁਕਰੀਆ ਕਰਦਾ Punjab Insights ਦਾ ਤੇ ਉਹਨਾਂ ਦੇ ਸਾਰੇ ਦਰਸ਼ਕਾਂ ਦਾ ਸਤਿ ਸ਼੍ਰੀ ਅਕਾਲ ਕਹਿੰਦਾ। ਮੇਰਾ ਨਾਮ ਹਰਮਨ ਸਹਿਗਲ ਹੈ ਤੇ ਮੈਂ ULS 5 year law ਦਾ ਲਾਅ ਸਟੂਡੈਂਟ ਹਾਂ।
ਤੇ ਤੁਸੀਂ, ਤੁਹਾਡਾ ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਨਵਕਰਨ ਸਿੰਘ ਹੈ ਤੇ ਮੈਂ ULS department ਦਾ ਵਿਦਿਆਰਥੀ ਹਾਂ ਤੇ ਮੈਂ ਖਰੜ ਦਾ ਰਹਿਣ ਵਾਲਾ ਹਾਂ।
ਤੇ ਇੱਥੇ ਜਿਹੜਾ ਪ੍ਰੋਟੈਸਟ ਚੱਲਦਾ ਪਿਆ, ਪਹਿਲਾਂ ਤਾਂ ਪਿਛਲੇ ਕਾਫੀ ਦੇਰ ਤੋਂ ਚੱਲਦਾ ਪਿਆ, ਤੁਹਾਨੂੰ ਕੀ ਲੱਗਦਾ, ਬੀਇੰਗ ਅ ਲਾਅ ਸਟੂਡੈਂਟ, ਵੀ ਕਿਉਂ ਨਹੀਂ ਤੁਹਾਡੀਆਂ ਜਿਹੜੀਆਂ ਡਿਮਾਂਡਸ ਹੈਗੀਆਂ ਉਹ ਮੰਨੀਆਂ ਜਾ ਰਹੀਆਂ?
ਦੇਖੋ ਜੀ, ਜਦ ਅਸੀਂ ਧਰਨਾ ਸ਼ੁਰੂ ਕੀਤਾ ਸੀਗਾ, ਅੱਜ ਤੋਂ ਕਈ ਹਫ਼ਤੇ ਪਹਿਲਾਂ ਸ਼ੁਰੂ ਕੀਤਾ ਸੀਗਾ ਇੱਕ ਐਫੀਡੇਵਿਟ ਲਈ, ਐਫੀਡੇਵਿਟ ਜੋ ਕਿ ਸਾਡੀ ਰਾਈਟ ਟੂ ਸਪੀਚ ਇੰਟਰਰਪਟ ਕਰਦੇ ਸੀ, ਜਿਹਦੇ 'ਚ ਕਲੌਜ਼ ਲਿਖਿਆ ਗਿਆ ਸੀਗਾ ਕਿ ਜਿਹੜੇ ਵੀ ਫਸਟ ਈਅਰ ਦੇ Students ਨਵੇਂ ਆ ਰਹੇ ਹੈ ਇਸ ਯੂਨੀਵਰਸਿਟੀ 'ਚ, ਉਹ ਤਦ ਹੀ ਆਉਂਗੇ ਜਦ ਕਿ ਉਹ ਸਾਡੇ ਯੂਨੀਵਰਸਿਟੀ ਦੇ ਖਿਲਾਫ ਕੋਈ ਪ੍ਰੋਟੈਸਟ ਨਹੀਂ ਕਰੋਗੇ, ਜੋ ਕਿ ਸਿੱਧਾ ਸਿੱਧਾ ਰਾਈਟ ਟੂ ਸਪੀਚ ਦਾ ਜੋ ਰੂਲ ਹੁੰਦਾ, ਸਾਨੂੰ ਪੜ੍ਹਾਇਆ ਜਾਂਦਾ ਹੈ, ਅਮੈਂਡਮੈਂਟ ਜੋ ਕਿ ਕਨਸਟੀਟਿਊਸ਼ਨ 'ਚ ਲਿਖੀ ਗਈ ਹੈ, ਉਹ ਵਾਇਲੇਟ ਕਰਦਾ ਹੈ। ਅਸੀਂ ਇਹਦੇ ਖਿਲਾਫ ਬਹੁਤ ਦੇਰ ਤੋਂ ਸੰਘਰਸ਼ ਕਰ ਰਹੇ ਸੀਗੇ, ਪਰ ਯੂਨੀਵਰਸਿਟੀ ਪ੍ਰਸ਼ਾਸਨ ਇੰਨੀ ਤੇਜ਼ ਹੈ ਕਿ ਸਾਨੂੰ ਉਸ 'ਚ ਬਹਿਕਾ ਕੇ ਇਹਨਾਂ ਨੇ ਪਿੱਛੋਂ Senate ਡਿਸੋਲਵ ਕਰਤੀ ਕਿ ਕਮੇਟੀ ਜੋ ਕਿ ਇੱਕ ਅਪਾਇੰਟਡ ਕਮੇਟੀ ਹੁੰਦੀ ਹੈ by the students, alumnis and all the staff, faculty of the university, ਜੋ ਕਿ ਸਟੂਡੈਂਟ ਦੀ ਆਵਾਜ਼ ਅੱਗੇ ਰੱਖਦੀ ਹੈ। ਉਹ 'ਚ ਇੰਨੀ ਪਾਵਰ ਹੈ ਕਿ ਉਹ ਵੀਸੀ ਦਾ ਜਾਂ ਕਿਸੇ ਵੀ ਕਾਉਂਸਲ ਦਾ ਕੋਈ ਵੀ ਆਰਡਰ ਜੇ ਉਹਨਾਂ ਨੂੰ ਠੀਕ ਨਾ ਲੱਗੇ, ਉਹ ਰੋਕ ਸਕਦੀ ਹੈ। ਕੋਈ ਵੀ ਸਿਲੇਬਸ ਉਹਨਾਂ ਨੂੰ ਠੀਕ ਨਾ ਲੱਗੇ, ਉਹ ਰੋਕ ਸਕਦੀ ਹੈ। ਉਹ ਇੱਕ ਫੇਅਰ ਕਮੇਟੀ ਹੈ ਜੋ ਕਿ ਵੀਸੀ ਤੇ ਬੱਚਿਆਂ ਦੇ ਵਿੱਚ ਇੱਕ ਬ੍ਰਿਜ ਬਣਦੀ ਹੈ। ਜੇ ਅੱਜ ਉਹ ਡਿਸੋਲਵ ਹੋ ਜਾਂਦੀ ਹੈ, ਉਹ ਅਪਾਇੰਟ ਹੁੰਦੀ ਹੈ ਇਲੈਕਟ ਹੋਣ ਦੇ ਬਾਵਜੂਦ, ਇਹ ਸਿੱਧੀ ਸਿੱਧੀ ਇੱਕ right freedom of speech and freedom of students ਤੇ ਸਿੱਧੀ ਦੀ ਹੱਕ ਦੀ ਲੜਾਈ ਹੈ। ਤੇ ਜਿੱਥੇ ਪੰਜਾਬ ਯੂਨੀਵਰਸਿਟੀ ਮੰਨਿਆ ਜਾਂਦਾ ਇੱਕ ਬਹੁਤ ਬੜਾ ਲਾਅ ਇੰਸਟੀਚਿਊਟ, ਜਿੱਥੇ ਸਭ ਤੋਂ ਜ਼ਿਆਦਾ ਬੱਚੇ, 2100 ਬੱਚਾ 5 ਇਅਰ ਲਾਅ ਤੇ 900 ਬੱਚਾ 3 ਇਅਰ ਲਾਅ ਦੇ ਵਿੱਚ ਹੈ, ਸਭ ਤੋਂ ਮਹਿੰਗੀ ਡਿਪਾਰਟਮੈਂਟ ਹੈ, ਅਸੀਂ ਉਸੇ ਯੂਨੀਵਰਸਿਟੀ 'ਚ ਅਗਰ ਲਾਅ ਨਾ ਫੋਲੋ ਕਰਨ ਤਾਂ ਇਹ ਤੋਂ ਬੜੀ ਕੋਈ ਆਇਰਨੀ ਹੋ ਨਹੀਂ ਸਕਦੀ ਮੇਰੇ ਖਿਆਲ।
ਅੱਜ ਤਾਂ ਯੂਨੀਵਰਸਿਟੀ ਦੇ ਵਿੱਚ ਪੂਰੀਆਂ ਰੌਣਕਾਂ ਲੱਗੀਆਂ ਨੇ, ਇਹ ਰੋਜ਼ ਲੱਗਦੀਆਂ ਨੇ?
ਜੀ, ਰੌਣਕਾਂ ਰੋਜ਼ ਲੱਗਦੀਆਂ ਨੇ, ਪਰ ਜੋ ਇਹ ਸੰਘਰਸ਼ ਦੀਆਂ ਰੌਣਕਾਂ ਨੇ ਜੀ। ਇਹ ਅੱਜ ਸਾਨੂੰ ਇੱਥੇ ਪੰਜਾਬ ਦਿਖ ਰਿਹਾ, ਉਹ ਮੈਨੂੰ ਕਿਸਾਨ ਮੋਰਚੇ ਦੀ ਯਾਦ ਆ ਗਈ ਹੈ। ਮੈਨੂੰ ਅਜੇ ਵੀ ਯਾਦ ਹੈ, ਅਸੀਂ ਜਦ ਕੱਲ੍ਹ ਬਾਹਰ ਬੈਠੇ ਸੀਗੇ ਤਾਂ ਲੋਕ ਸਿਰਫ ਇਸ ਕਰਕੇ ਆ ਰਹੇ ਸੀਗੇ, ਲੋਕਾਂ ਨੂੰ ਹਾਲਾਂਕਿ ਮੁੱਦੇ ਘੱਟ ਪਤਾ ਸੀ, ਪਰ ਇਹ ਪਤਾ ਸੀ ਕਿ ਪੰਜਾਬ ਯੂਨੀਵਰਸਿਟੀ ਖਤਰੇ 'ਚ ਹੈ। ਤਾਂ ਇਹ ਜੋ ਏਕਤਾ ਹੈ ਪੰਜਾਬ ਦੀ, ਪੰਜਾਬ ਦੇ ਯੂਥ ਦੀ, ਇਹ ਬਰਕਰਾਰ ਹੈ। ਤੇ ਮੈਂ ਤੁਹਾਡੇ ਚੈਨਲ ਦੁਆਰਾ ਸਾਰੀ ਸਰਕਾਰਾਂ ਨੂੰ ਇਹ ਦੱਸਣਾ ਚਾਹੁੰਦਾ, ਚੇਤਾਵਨੀ ਦੇਣਾ ਚਾਹੁੰਦਾ ਕਿ ਜੇ ਹਿੰਦੁਸਤਾਨ ਦਾ ਯੂਥ ਹਿੰਦੁਸਤਾਨ ਬਣਾਉਣ ਦੀ ਹਿੰਮਤ ਰੱਖਦਾ ਹੈ, ਕਾਬਲੀਅਤ ਰੱਖਦਾ ਹੈ, ਤੇ ਜੇ ਉਹਦੇ ਹੱਕਾਂ ਦੀ ਗੱਲ ਆਊਗੀ ਤਾਂ ਹਿੰਦੁਸਤਾਨ ਬਰਬਾਦ ਕਰਨ ਦੀ ਵੀ ਹਿੰਮਤ ਰੱਖਦਾ ਸਰਕਾਰਾਂ ਵੀ।
ਤੁਸੀਂ ਯੂਨੀਵਰਸਿਟੀ ਦੇ ਜਿਹੜੇ ਇਲੈਕਸ਼ਨ ਹੁੰਦੇ ਆ, ਉਹਦੇ 'ਚ ਪਾਰਟਿਸਿਪੇਟ ਕਰਦੇ ਹੋ?
ਜੀ ਬਿਲਕੁਲ, ਇਲੈਕਸ਼ਨ 'ਚ ਵੀ ਵੱਧ ਚੜ੍ਹ ਕੇ, ਕਿਉਂਕਿ ਜੀ ਉਹ ਇੱਕ ਰਿਪਰੈਜ਼ੈਂਟੇਟਿਵ ਬੋਡੀ ਹੀ ਬਣਦੀ ਹੈ ਜੋ ਕਿ ਸਾਡੀ ਆਵਾਜ਼ ਅੱਗੇ ਰੱਖਦੀ ਹੈ। ਅਸੀਂ ਬਿਲਕੁਲ ਇਲੈਕਸ਼ਨ 'ਚ ਸਿਰਫ ਸਾਨੂੰ ਹੀ ਨਹੀਂ, ਮੈਨੂੰ ਲੱਗਦਾ ਯੂਨੀਵਰਸਿਟੀ ਦੇ 14 ਤੋਂ 16,000 ਬੱਚਿਆਂ ਨੂੰ ਪਾਰਟੀਸਪੇਟ ਕਰਨਾ ਹੀ ਚਾਹੀਦਾ।
ਅੱਛਾ, ਆ ਯੂਨੀਵਰਸਿਟੀ ਦੇ ਵਿੱਚ ਸਟੂਡੈਂਟ ਕੀ ਸੋਚਦਾ ਹੈ, ਖਾਸ ਤੌਰ ਤੇ Senate ਦੇ ਬਾਰੇ, ਸਟੂਡੈਂਟਸ ਦੇ ਕੀ ਵਿਚਾਰ ਨੇ? ਤੁਸੀਂ ਇੱਕ ਸਟੂਡੈਂਟਸ ਹੋ ਇਸੇ ਯੂਨੀਵਰਸਿਟੀ ਦੇ, ਤੁਹਾਡੇ ਕੀ ਵਿਚਾਰ ਨੇ?
Sir, being a law student, ਜੇ ਬੇਸਿਕ ਰਾਈਟਸ ਸਾਨੂੰ ਨਹੀਂ ਮਿਲ ਸਕਦੇ ਤਾਂ I don't think so ਵੀ ਕੋਈ ਪੰਜਾਬ ਯੂਨੀਵਰਸਿਟੀ ਦਾ ਬਹੁਤ ਐਜੂਕੇਸ਼ਨਲ 'ਚ ਬਹੁਤ ਉਹ ਆਪਣਾ ਇੱਕ ਐਜ ਮਿਲ ਸਕਦਾ ਹੈ। ਹੁਣ ਜੇ ਬੀਇੰਗ ਅ ਲਾਅ ਸਟੂਡੈਂਟ ਮੇਰੀ ਫੀਸ ਬਹੁਤ ਹਾਈਕ ਹੈ, ਬੀਇੰਗ ਮੇਰਾ ਬੈਕਗਰਾਉਂਡ, ਮੈਂ ਬਹੁਤ ਆਮ ਬੈਕਗਰਾਉਂਡ ਤੋਂ ਜੇ ਮੈਂ ਆਉਂਦਾ ਹੈ ਤੇ ਮੈਂ ਇੱਕ ਬੇਸਿਕ ਫੈਸਿਲਿਟੀਜ਼, ਕੋਈ ਵਧੀਆ ਐਲੂਮਨਾਈ, ਵਧੀਆ ਐਜੂਕੇਸ਼ਨ ਨਹੀਂ ਮੈਨੂੰ ਪ੍ਰੋਵਾਈਡ ਹੋ ਸਕਦੀ, ਤੇ I don't think so we Senate ਤੇ ਉਹਨਾਂ ਦੇ ਕੋਈ ਬਹੁਤ ਵੱਡੇ ਲੀਡਰਸ ਇਹਦਾ ਕੁਝ ਕਰ ਸਕਦੇ ਨੇ।
ਔਰ ਇੱਥੇ ਕੰਪੀਟੀਸ਼ਨ ਕੰਪੀਟ ਕਰਕੇ ਆਉਂਦੇ ਹੋ ਤੁਸੀਂ?
ਜੀ ਬਿਲਕੁਲ, ਕੰਪੀਟ ਐਂਟਰੈਂਸ ਐਗਜ਼ਾਮ ਹੁੰਦਾ ਹੈ, ਪਰ ਜੇ ਅਬ ਸੈਂਟਰਲਾਈਜ਼ ਹੀ ਹੋ ਗਿਆ ਸਭ ਕੁਝ ਤੇ ਫਿਰ ਉਹ ਬਹੁਤ ਹਿੰਡਰੈਂਸ ਆ ਜਾਂਦੀ ਹੈ ਐਜੂਕੇਸ਼ਨਲ ਉਹਦੇ ਕੁਆਲਿਟੀਜ਼ 'ਚ।
ਪੰਜਾਬ ਦੇ ਨਾਲ ਅਜਿਹਾ ਕਿਉਂ ਹੋ ਰਿਹਾ? ਇਹਦੇ ਪਿੱਛੇ ਤੁਸੀਂ ਕਾਰਨ ਕੀ ਮੰਨਦੇ ਹੋ? ਕਿਉਂਕਿ ਤੁਸੀਂ ਯੂਥ ਹੋ, ਤੁਹਾਨੂੰ ਵੀ ਪਤਾ ਹੋਊਗਾ ਵੀ ਕਿਉਂ ਹੋ ਰਿਹਾ। ਅਸੀਂ ਤੁਹਾਡੇ ਕੋਲੋਂ ਜਾਣਨਾ ਚਾਹੂੰਗੇ।
ਬੇਸਿਕਲੀ ਇੱਕ ਬੈਕਗਰਾਉਂਡ ਕਰਕੇ ਕਾਫੀ ਕੁਝ ਹੋ ਰਿਹਾ ਹੈ। ਹੁਣ ਕਾਫੀ ਸਮੱਸਿਆ, ਕਾਫੀ ਮੁੱਦੇ ਉੱਠੇ ਜਾਂਦੇ ਆ, ਜਿਵੇਂ ਐਫੀਡੇਵਿਟਸ ਹੋ ਗਏ, ਇੱਕ ਕੋਟਾ ਹੋ ਗਿਆ ਕੋਈ ਪੰਜਾਬ ਸਰ, ਪੰਜਾਬ ਬਿਲਕੁਲ ਪਾਰਟਿਕੂਲਰਲੀ ਪੰਜਾਬ ਦਾ, ਸੋ ਕੋਟੇ ਨੂੰ ਵੱਧ ਚੜ੍ਹ ਕੇ ਨਾ ਅੱਗੇ ਵਧਾਉਣ Students ਨੂੰ, ਉਸ ਲਈ ਮੈਨੂੰ ਲੱਗਦਾ ਹੈ ਵੀ ਉਹ ਕਰਿਆ ਜਾ ਰਿਹਾ ਹੈ।
ਤੇ ਤੁਹਾਨੂੰ ਕੀ ਲੱਗਦਾ ਹੁਣ ਜਿਵੇਂ ਜਾਂ ਹੁਣ ਇੱਥੇ ਸਾਰੇ ਪ੍ਰੋਟੈਸਟਰਸ ਜਿਹੜੇ ਇੱਥੇ ਇਕੱਠੇ ਹੋਏ ਨੇ, ਇਹਨਾਂ ਦੀ ਆਵਾਜ਼ ਸਰਕਾਰ ਦੇ ਕੰਨਾਂ ਤੱਕ ਗੂੰਜੇਗੀ, ਸਰਕਾਰ ਦੇ ਕੰਨਾਂ ਤੱਕ ਪਹੁੰਚੇਗੀ, ਜਿਹੜਾ Senate ਵਾਲਾ ਮਸਲਾ ਹੈ ਉਹ ਹੱਲ ਹੋ ਜਾਊਗਾ?
ਦੇਖਿਓ, ਇਹ ਜ਼ੋਰ ਤਾਂ ਅਸੀਂ ਪੂਰਾ ਲਾਇਆ ਹੋਇਆ ਹੈ, ਪਹੁੰਚਣੀ ਵੀ ਚਾਹੀਦੀ ਹੈ ਤੇ ਅਸੀਂ ਇਹ ਦਾਅਵਾ ਕਰਦੇ ਆ ਵੀ ਇਹ ਪਹੁੰਚੂਗੀ ਵੀ ਆਵਾਜ਼ ਸਾਡੀ।
ਅੱਛਾ, ਤੁਸੀਂ ਦੱਸੋ ਕਿ Senate ਕਿੰਨੀ ਜ਼ਿਆਦਾ ਮਾਇਨੇ ਰੱਖਦਾ ਹੈ ਜਿਹੜੇ ਨਿਊ ਕਮਰਸ ਨੇ, ਨਿਊ Students ਨੇ ਜਾਂ ਆਲਰੇਡੀ ਇੱਥੇ ਜਿਹੜੇ ਸਟੱਡੀ ਕਰ ਰਹੇ ਨੇ Students, ਉਹਨਾਂ ਦੇ ਲਈ ਕਿੰਨਾ ਜ਼ਿਆਦਾ ਮਾਇਨੇ ਰੱਖਦਾ?
ਮੈਂ ਤੁਹਾਨੂੰ ਇਹ ਬਹੁਤ ਈਜ਼ੀਲੀ ਇੱਕ ਐਗਜ਼ਾਮਪਲ ਦੇ ਥਰੂ ਦੱਸਦਾ। ਪਿਛਲੇ 1 ਤੋਂ 1.5 ਸਾਲ ਤੋਂ Senate ਦੀ ਇਲੈਕਸ਼ਨਸ ਨਹੀਂ ਹੋਈ ਸੀ, ਜਿਹਦੇ ਪਿੱਛੇ ਕਾਫੀ ਰੋਸ ਚੱਲ ਰਿਹਾ ਸੀਗਾ ਤੇ ਉਹਦੇ ਕਾਰਨ ਕਿਆ ਹੋਇਆ, ਤੁਸੀਂ ਜਾ ਕੇ ULS fees structure ਦੇਖੋਗੇ ਤਾਂ ਸਾਡੀ ਫੀਸ 'ਚ ਕਾਫੀ ਜ਼ਿਆਦਾ ਹਾਈਕ ਹੋਇਆ ਪਿਛਲੇ 1.5 ਸਾਲ 'ਚ। ਜੋ ਇੱਕ Senate ਹੈ, ਉਹ ਇਸ ਤਰ੍ਹਾਂ ਦੀ ਰਿਪਰੈਜ਼ੈਂਟੇਟਿਵ ਬਾਡੀ ਹੈ ਜੋ ਕਿ ਧਿਆਨ ਰੱਖਦੀ ਹਰ ਇੱਕ ਚੀਜ਼ ਦਾ ਕਿ ਕੋਈ ਅਨਫੇਅਰ ਸਿਲੇਬਸ ਨਾ ਹੋ, ਕੋਈ ਬਰਡਨ ਨਾ ਹੋ Students ਦੇ ਉੱਤੇ, ਕੋਈ ਜ਼ਿਆਦਾ ਫੀਸ ਹਾਈਕ ਨਾ ਹੋ। ਜੇ ਤੁਸੀਂ ਅੱਜ ਦੇ ਉਹ ਪਿਛਲੇ 3 ਸਾਲ ਦੀ ਜਾਂ Senate ਵਰਕਿੰਗ ਸੀਗੀ, UILS ਜੋ ਯੂਨੀਵਰਸਿਟੀ ਇੰਸਟੀਚਿਊਟ ਆਫ ਲਾਜ਼ ਹੈ ਜਾਂ ਲਾਜ਼ ਡਿਪਾਰਟਮੈਂਟ ਹੈ ਜਾਂ UIT ਹੈ, ਉਹਨਾਂ ਦੀ ਫੀਸ ਸਟਰਕਚਰ ਦੇਖੋਗੇ, ਉਹ ਕੰਪੈਰੀਟਿਵਲੀ ਘੱਟ ਸੀ ਪਿਛਲੇ 2 ਸਾਲਾਂ 'ਚ। ਮੈਂ ਜ਼ਰੂਰ ਮੰਨਦਾ ਮਹਿੰਗਾਈ ਹੈ, ਪਰ ਕੀ ਉਹ ਫੈਸਿਲਿਟੀਜ਼ ਹੈ ਕਿ ਸਾਡੇ ਤੋਂ ਫੀਸ ਵਧਾ ਰਹੇ ਹੈ? ਇਹ ਸਭ ਉਸ ਕਾਰਨ ਤੋਂ ਹੈ ਕਿ Senate ਨਹੀਂ ਆ ਰਹੀ। ਹੁਣ VC ਕੋਲ, ਇਹ ਸਰਕਾਰਾਂ ਕੋਲ ਖੁੱਲੀ ਛੂਟ ਹੈ ਕਿ ਉਹ ਕਰਨ, ਉਹਨਾਂ ਕੋਲ ਉਹ ਇੰਟਰਪਸ਼ਨ ਨਹੀਂ ਹੈ Senate ਦੀ। ਜਦ Senate ਹੋਊਗੀ, ਉਹ ਇੱਕ ਗਵਰਨਿੰਗ ਬਾਡੀ ਹੋਊਗੀ।
ਜੋ ਵਿਰੋਧ ਕਰਦੇ ਸੀ ਮੀਟਿੰਗ ਦੇ ਵਿੱਚ, ਉਹ ਨਹੀਂ ਕਰਦੇ।
ਬਿਲਕੁਲ, ਜਦ ਤੱਕ Senate ਦਾ ਅਪਰੂਵਲ ਨਹੀਂ ਲੱਗਦਾ ਕਿਸੇ ਵੀ ਹੁਕਮ ਤੇ, ਕੋਈ ਵੀ ਸਰਕਾਰ, VC ਉਹਨੂੰ ਅਪਰੂਵ ਨਹੀਂ ਕਰ ਸਕਦੀ, ਬੇਸ਼ੱਕ ਉਹ Chancellor of India, Vice President ਕਿਉਂ ਨਾ ਹੋਵੇ। ਇਸ ਲਈ Senate ਇੰਨੀ ਜ਼ਰੂਰੀ ਹੈ ਕਿਉਂਕਿ ਜੀ 14,000 ਬੱਚਿਆਂ ਦਾ ਕੈਂਪਸ ਹੈ ਇਹ ਤੇ 209 ਐਫੀਲੀਏਟਡ ਕਾਲਜਸ ਆਉਂਦੇ PU ਦੇ ਅੰਡਰ, ਤੇ ਜੇ ਇੰਨੀ ਬੜੀ ਨੁਮਾਇੰਦਗੀ ਲਈ Senate, ਹਾਂ, ਤੇ ਇਹਦੇ ਲਈ ਨੁਮਾਇੰਦਗੀ ਚਾਹੀਦੀ ਹੈ Senate ਦੀ, ਤੇ ਉਹ ਕਮੇਟੀ ਚਾਹੀਦੀ ਹੈ ਜੋ ਕਿ ਇਲੈਕਟ ਹੋਵੇ ਵਿਦ ਅ ਫੇਅਰ ਪ੍ਰੋਸੈਸ, ਤੇ Students ਦੀ ਜੋ ਰਿਪਰੈਜ਼ੈਂਟੇਟਿਵ ਹੈ ਉਹ ਜ਼ਰੂਰ ਰਹਿਣੇ ਚਾਹੀਦੇ, ਕਿਉਂਕਿ ਜੇ ਇਹ ਆਵਾਜ਼ ਦਬ ਗਈ, ਉਹ ਹੱਕ ਦਬ ਜਾਊਗੇ, ਫਿਰ ਉਸ ਡੈਮੋਕ੍ਰੇਸੀ ਦਾ ਕੋਈ ਰੋਲ ਨਹੀਂ ਰਹੂਗਾ ਜੋ ਅਸੀਂ ਕਲੇਮ ਕਰਦੇ ਕਿ ਅਸੀਂ ਦੁਨੀਆ ਦੀ ਸਭ ਤੋਂ ਬੜੀ ਡੈਮੋਕ੍ਰੇਸੀ ਹੈ।
2 ਲੱਖ ਤੋਂ ਉੱਪਰ ਜ਼ਿਆਦਾ ਸਟੂਡੈਂਟ। ਮੈਂ ਆਖਰੀ ਕਮੈਂਟ ਤੁਹਾਡੇ ਕੋਲ ਦੋਨਾਂ ਕੋਲੋਂ ਲੈਣਾ ਚਾਹੂੰਗਾ। ਸਟੱਡੀ ਤੇ ਕਿੰਨਾ ਅਸਰ ਪੈਂਦਾ ਜਦੋਂ ਇਸ ਤਰੀਕੇ ਦੇ ਜਿਹੜੇ ਪ੍ਰੋਟੈਸਟ ਨੇ, ਇਸ ਤਰੀਕੇ ਦੇ ਧਰਨੇ ਲੰਬੇ ਚੱਲਦੇ ਨੇ, ਤੇ ਉਦੋਂ ਸਟੱਡੀ ਤੇ ਕਿੰਨਾ ਫਰਕ ਪੈਂਦਾ ਹੈ?
ਦੇਖੋ ਜੀ, ਸਟੱਡੀਜ਼ ਤੇ ਬਿਲਕੁਲ ਫਰਕ ਪੈਂਦਾ ਹੈ। ਉਹ ਇਸ ਕਰਕੇ ਜੀ ਕਿਉਂਕਿ ਮਾਈਂਡਸੈਟ, ਕਿਉਂਕਿ ਇੱਕ ਅਸੀਂ ਹਿਊਮਨਸ ਹੈ ਤੇ ਹਿਊਮਨਸ ਦਾ ਮਾਈਂਡਸੈਟ ਤੁਸੀਂ ਦੋ ਜਗ੍ਹਾ ਰੱਖਣਾ ਬਹੁਤ ਔਖਾ ਹੁੰਦਾ ਹੈ, ਤੇ ਜਦ ਸਾਡੇ ਹੱਕਾਂ ਦੀ ਗੱਲ ਹੁੰਦੀ ਹੈ, ਬੱਚਾ ਜ਼ਰੂਰ ਇੱਕ ਸਾਈਡ ਜਾਂਦਾ। ਹੁਣ ਅਸੀਂ ਪਿਛਲੇ 5 ਦਿਨਾਂ ਤੋਂ ਇੱਥੇ ਹੈ ਤੇ ਪਿਛਲੇ 5 ਦਿਨਾਂ ਤੋਂ ਸਾਡੀ ਕਲਾਸਿਸ, ਸਾਡੀ ਪ੍ਰੈਜੈਂਟੇਸ਼ਨ, ਸਾਡੇ ਲੈਕਚਰਸ ਕੰਪਰੋਮਾਈਜ਼ ਹੋ ਰਹੇ, ਜਦ ਕਿ ਸਾਡੇ ਪੇਪਰਸ ਇੰਨੇ ਨੇੜੇ ਹੈ, ਸਾਡੇ ਫਾਈਨਲ ਐਗਜ਼ਾਮਸ ਇੰਨੇ ਨੇੜੇ ਹੈ, ਤੇ ਉਹ ਸਭ ਚੀਜ਼ਾਂ ਹੁੰਦੀਆਂ ਨੇ। ਪਰ ਮੈਂ ਦੱਸਦਾ VC ਨੂੰ ਵੀ, ਕੇਂਦਰ ਸਰਕਾਰ ਨੂੰ ਵੀ, ਸਾਰਿਆਂ ਨੂੰ ਕਿ ਅਸੀਂ PU ਦੇ Students ਹੈ ਤੇ ਅੱਜ ਦਾ ਯੁਵਾ ਬੇਸ਼ੱਕ ਧਰਨਿਆਂ ਕਰਦੇ, ਅਸੀਂ ਪੇਪਰ ਵੀ ਦੂੰਗੇ, ਧਰਨੇ ਤੇ ਵੀ ਲਵਾਂਗੇ, ਹੱਕ ਲਈ ਲੜਦੇ ਰਹੋਗੇ ਤੇ ਚੜ੍ਹਦੀ ਕਲਾ ਵਾਲਾ ਪੰਜਾਬ ਹੈ ਜੀ, ਇਹ ਚੜ੍ਹਦੀ ਕਲਾ 'ਚ ਰਹੋ।
ਨੇਪਾਲ ਦਾ, ਬੰਗਲਾਦੇਸ਼ ਦਾ ਹਾਲ ਦੇਖ ਹੀ ਲਿਆ, ਕਿਵੇਂ ਉੱਥੇ ਯੂਥ ਨੇ ਜੋ ਹੈ ਅੱਗੇ ਆ ਕੇ ਸਰਕਾਰਾਂ ਵੀ ਪਲਟਤੀਆਂ। ਤੁਹਾਡਾ ਕੀ ਲਾਸਟ ਕਮੈਂਟ ਹੋਊਗਾ?
ਸਟੱਡੀ ਤੇ ਬਿਲਕੁਲ ਅਸਰ ਪੈ ਰਿਹਾ ਜੀ। ਹੁਣ ਜੇ ਇੱਕ ਬੱਚਾ ਬਰਡਨ ਫ੍ਰੀ ਹੋ ਕੇ ਇੱਕ ਐਜੂਕੇਸ਼ਨ ਹੀ ਨਹੀਂ ਲੈ ਪਾ ਰਿਹਾ, ਉਹਨੂੰ ਆਪਣਾ ਮਾਈਂਡ ਡਾਈਵਰਟ ਕਰਨਾ ਪੈ ਰਿਹਾ, ਆਪਣੇ ਰਾਈਟਸ ਲਈ ਹੱਕ ਤੇ ਕੰਮ ਕਰਨਾ ਪੈ ਰਿਹਾ ਤੇ ਮੈਨੂੰ ਲੱਗਦਾ ਹੈ ਵੀ ਕਾਫੀ ਉਹ ਬੇਸਿਕ ਚੀਜ਼ਾਂ ਹੀ ਨਹੀਂ ਉਹਨਾਂ ਨੂੰ ਮਿਲ ਪਾ ਰਹੀ, ਬੇਸਿਕ ਅਮੈਨਿਟੀਜ਼ ਨਹੀਂ ਉਹਨੂੰ ਮਿਲ ਪਾ ਰਹੀ ਹੈਗੀ। ਸੋ ਇੱਕ ਬਰਡਨ ਫ੍ਰੀ ਐਨਵਾਇਰਮੈਂਟ ਬਣਾਉਣਾ ਬਹੁਤ ਜ਼ਰੂਰੀ ਹੈ।
ਸੋ ਉਮੀਦ ਕਰਦੇ ਹਾਂ ਕਿ ਮੋਦੀ ਗੌਰਮੈਂਟ ਇਹਨਾਂ ਲੋਕਾਂ ਦੀ, ਇਹਨਾਂ Students ਦੀ ਆਵਾਜ਼ ਉੱਥੋਂ ਤੱਕ ਪਹੁੰਚੂਗੀ ਅਤੇ ਇਹ ਜਿਹੜਾ Senate ਵਾਲਾ ਮਸਲਾ ਹੈ, ਇਸ ਨੂੰ ਜਲਦ ਤੋਂ ਜਲਦ ਹੱਲ ਕਰਵਾਇਆ ਜਾਵੇਗਾ। ਪੰਜਾਬ ਯੂਨੀਵਰਸਿਟੀ ਦੇ Students, ਉਹਨਾਂ ਨੇ ਆਪਣੇ ਵਿਚਾਰ ਦੱਸੇ ਕਿ ਕੀ ਇਸ ਸਮੇਂ ਉਹਨਾਂ ਦੇ ਮਨ ਦੇ ਵਿੱਚ ਚੱਲਦਾ ਪਿਆ ਹੈ, ਕੀ ਉਹ ਸੋਚ ਰਹੇ ਨੇ ਤੇ ਕਿਸ ਤਰੀਕੇ ਦੇ ਨਾਲ ਇਸ ਪੂਰੇ ਧਰਨੇ ਦੇ ਵਿੱਚ ਉਹ ਵੱਧ ਚੜ੍ਹ ਕੇ ਯੋਗਦਾਨ ਦੇ ਰਹੇ ਨੇ। ਅਜਿਹੇ ਦੇ ਵਿੱਚ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਊਗਾ ਕਿ ਹੋਰ ਕਿੰਨੀ ਦੇਰ ਇਹਨਾਂ ਵਿਦਿਆਰਥੀਆਂ ਵੱਲੋਂ ਸੰਘਰਸ਼ ਕਰਨਾ ਪਵੇਗਾ। ਫਿਲਹਾਲ ਤੁਸੀਂ ਜੁੜੇ ਹੋ ਪੰਜਾਬ ਯੂਨੀਵਰਸਿਟੀ ਤੋਂ, ਅਸੀਂ ਤੁਹਾਨੂੰ ਇੱਥੋਂ ਪਲ ਪਲ ਦੀ ਅਪਡੇਟਸ ਦੇ ਰਹੇ ਹਾਂ। ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਨਿਰੰਤਰ ਚੱਲ ਰਿਹਾ ਹੈ।